ਨਾ ਜਦੋਂ
ਅੱਜ ਦਾ ਜੋ ਦਿਨ ਹੈ, ਇਹ ਬਹੁਤ ਹੀ ਜਿਹਨੂੰ ਆਪਾਂ ਕਹਿ ਦਈਏ ਇਹ ਆਪਾਂ ਸੁਭਾਗਾ ਦਿਨ ਕਹਿ ਸਕਦੇ ਹਾਂ।
ਇੱਥੇ ਰੱਖ ਦਿਓ।
ਅੱਜ ਜੋ ਤੋਂ ਸਾਡੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਨੇ ਖੜਗੇ ਸਾਹਿਬ, ਨਾਲ ਕੇ ਰਾਹੁਲ ਗਾਂਧੀ ਸਾਹਿਬ, ਸਾਡੇ ਇੰਡੀਆ ਦੇ ਪ੍ਰੈਜ਼ੀਡੈਂਟ ਕਿਸਾਨ ਵਿੰਗ ਦੇ ਇਕਬਾਲ ਸਿੰਘ ਖਹਿਰਾ ਜੀ, ਸਾਡੇ ਇੱਥੋਂ ਦੇ ਜਿਹੜੇ ਸਾਡੇ ਗੁਆਂਢੀ ਨੇ, ਛੋਟੇ ਭਰਾ ਨੇ ਰਘਬੀਰ ਸਿੰਘ ਔਜਲਾ ਐਮਪੀ ਸਾਡੇ ਮੇਰੇ ਨਾਲ ਬੈਠੇ ਨੇ, ਨਾਲ ਹੀ ਸਾਡੇ ਪੰਜਾਬ ਦੇ ਪ੍ਰਧਾਨ ਕਿਰਨਪ੍ਰੀਤ ਸਿੰਘ ਮਿੱਠਾ ਜੀ ਬੈਠੇ ਨੇ, ਬਖਸ਼ੀ ਜੀ ਬੈਠੇ ਨੇ, ਰੰਧਾਵਾ ਜੀ ਮੇਰੇ ਕੋਲ ਬੈਠੇ ਸੀਗੇ, ਸਾਡੇ ਪਿੰਡ ਦੇ ਕੌਲ ਸਿੰਘ ਬਾਬਾ ਬੈਠੇ ਨੇ, ਹੀਰ ਸਾਹਿਬ ਬੈਠੇ ਨੇ, ਬਖਸ਼ੀ ਜੀ ਨੇ। ਮੈਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਆ, ਤੇ ਮੈਂ ਇਹ ਜ਼ਿੰਮੇਵਾਰੀ ਨੂੰ ਆਪਣੀ ਤਨਦੇਹੀ ਨਾਲ, ਜੋ ਵੀ ਇੱਥੇ ਮੈਨੂੰ ਇਹ ਆਪਣਾ ਡਿਊਟੀ ਲਾਉਣਗੇ, ਮੈਂ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਆਪਣੀ ਤਨਦੇਹੀ ਨਾਲ ਆਪਣੀ ਇਹ ਨਿਭਾਵਾਂਗਾ। ਜੋ ਵੀ ਇਲਾਕੇ ਦੇ ਕਿਸੇ ਕਿਸਾਨ ਨੂੰ ਕੋਈ ਮੁਸ਼ਕਲ ਆਉਂਦੀ ਆ, ਮੈਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦਾ ਖੜੂੰਗਾ। ਕੋਈ ਇਲਾਕੇ ਦੇ ਵਿੱਚ ਕਿਸ ਕਿਸੇ ਕਿਸਮ ਦੀ ਵੀ ਕਿਸੇ ਮਜ਼ਦੂਰ ਨੂੰ, ਕਿਸਾਨ ਨੂੰ, ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਆ, ਅਸੀਂ ਦਿਨ ਰਾਤ ਉਹਦੇ ਨਾਲ ਹਾਜ਼ਰ ਹਾਂ। ਤੇ ਜੋ ਵੀ ਇਹਨਾਂ ਦੇ ਹੁਕਮ ਹੋਣਗੇ ਅੱਗੋਂ ਵਾਸਤੇ, ਅਸੀਂ ਉਹ ਉਹਦੀ ਪਾਲਣਾ ਕਰਦੇ ਹੋਏ ਇਹਨੂੰ ਸਿਰੇ ਚੜਾਂਗੇ।
ਅੱਜ ਨਵੀਂ ਨਿਯੁਕਤੀ ਕੀਤੀ ਗਈ ਹੈ ਕਾਂਗਰਸ ਦੀ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਬਲ ਮਿਲੇਗਾ?
ਬਹੁਤ ਇਸ ਏਰੀਏ 'ਚ ਸਾਡਾ ਪਹਿਲਾਂ ਕੋਈ ਸਟੇਟ ਲੈਵਲ ਦਾ ਬੰਦਾ ਮਜ਼ਬੂਤ ਨਹੀਂ ਸੀ ਹੈਗਾ, ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਹੁਕਮਾਂ ਤੇ ਤੇ ਅੱਜ ਐਮਪੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ, ਮੇਅਰ ਸਾਹਿਬ ਨੂੰ, ਸਰਦਾਰ ਰਮਨ ਬਖਸ਼ੀ ਜੀ ਨੂੰ, ਆਪਣੇ ਜੋਸ਼ੀ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਰੋਮੀ ਜੀ ਨੂੰ ਤੇ ਰੰਧਾਵਾ ਸਾਹਿਬ, ਸਰਦਾਰ ਸੁਖਰਾਜ ਸਿੰਘ ਹੋਣਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਤੇ ਸਰਦਾਰ ਹਰਗੋਪਾਲ ਸਿੰਘ ਜੀ ਦੀ ਜਿਹੜੀ ਨਿਯੁਕਤੀ ਕੀਤੀ, ਇਹਨਾਂ ਨੂੰ ਸਟੇਟ ਲੈਵਲ ਦਾ ਜਨਰਲ ਸੈਕਟਰੀ ਬਣਾਇਆ।
ਕਿਸਾਨਾਂ ਨੂੰ ਕਈ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ, ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਖਹਿਰਾ ਸਾਹਿਬ ਦੇ ਨਾਲ ਤੇ ਅਸੀਂ ਆਲ ਇੰਡੀਆ 'ਚ ਵੀ ਜਾਂਦੇ ਹਾਂ, ਪਰ ਅਸੀਂ ਪੰਜਾਬ ਦੇ ਵਿੱਚ ਵੀ ਬਹੁਤ ਕਿਤੇ ਮੰਡੀਆਂ ਦੇ ਵਿੱਚ, ਜਿਸ ਤਰ੍ਹਾਂ ਪਿਛਲੀ ਵਾਰ ਝੋਨੇ 'ਚ ਕੱਟ ਲੱਗ ਗਏ ਸੀ ਇੱਕ ਸੌ ਅੱਸੀ ਰੁਪਏ ਕੁਇੰਟਲ ਦੇ ਕਾਟ, ਉਦੋਂ ਵੀ ਅਸੀਂ ਕਈ ਥਾਵਾਂ 'ਤੇ ਜਾ ਕੇ ਇੰਸਪੈਕਟਰਾਂ ਨੂੰ ਜਾਂ ਸਰਕਾਰ ਦੇ ਜਿਹੜੇ ਅ- ਅਹੁਦੇਦਾਰ ਸੀ ਅਫਸਰ, ਉਹਨਾਂ ਨੂੰ ਘੇਰਿਆ ਵੀ ਨਹੀਂ ਪੈਸੇ ਦੇਣੇ। ਹੋਰ ਵੀ ਕਈ ਬਿਜਲੀ ਦੀਆਂ ਸਮੱਸਿਆਵਾਂ, ਦੂਜੀਆਂ ਕਈ ਕਈ ਕਿਸਾਨਾਂ ਨੂੰ ਜਿਹੜੀਆਂ ਆਉਂਦੀਆਂ ਨੇ, ਉਸੇ ਡਟ ਕੇ ਜਿਹੜੀ ਸਾਡੀ ਕਿਸਾਨ ਕਾਂਗਰਸ ਆ, ਉਹਦਾ ਉਹਨਾਂ ਕਿਸਾਨਾਂ ਦੇ ਹੱਕ 'ਚ ਗੱਲ ਕਰਦੀ ਤੇ ਖੜਦੀ ਆ, ਤੇ ਉਹਨਾਂ ਦੇ ਮੁਸ਼ਕਲਾਂ, ਜੋ ਵੀ ਮੁਸ਼ਕਲ ਆ, ਹੱਲ ਕਰਾਉਂਦੀ ਆ।
ਇਹ ਪਾਣੀ ਪਿਆ ਦੇ।
ਇਸੇ ਤਰ੍ਹਾਂ ਹੁਣ ਸਰਦਾਰ ਹਰਗੋਪਾਲ ਸਿੰਘ ਜੀ ਇੱਥੇ ਕੋਈ ਵੀ ਮਸਲਾ ਹੋਵੇ ਆਪਣੇ ਲੈਵਲ ਤੇ ਕਿਸਾਨਾਂ ਦਾ ਹੱਲ ਕਰਾਉਣਗੇ। ਜੇ ਕੋਈ ਇਹਨਾਂ ਤੋਂ ਉੱਪਰ ਦੀ ਗੱਲ ਜਾਂਦੀ ਆ, ਇਸ ਮੈਨੂੰ ਦੱਸਣਗੇ, ਮੈਂ ਖਹਿਰਾ ਸਾਹਿਬ ਨੂੰ ਨਾਲ, ਐਮਪੀ ਸਾਹਿਬ ਨੂੰ, ਬਖਸ਼ੀ ਜੀ ਨੂੰ, ਇਹਨਾਂ ਸਾਰਿਆਂ ਨੂੰ ਨਾਲ ਲਿਆਣ ਕੇ ਤੇ ਉਹ ਅਸੀਂ ਸਾਨੂੰ ਜੋ ਵੀ ਜਿਸ ਤਰ੍ਹਾਂ ਵੀ ਧਰਨਾ ਲਾ ਕੇ ਜਾਂ ਜਿਹੜੇ ਵੀ ਤਰੀਕੇ ਨਾਲ ਕਿਸਾਨਾਂ ਦੀ ਮੁਸ਼ਕਲ ਹੱਲ ਕਰਾਉਣੀ ਪਊ, ਉਹ ਕਰਾਵਾਂਗੇ।
ਜੀ, ਕਿਸਾਨ ਤਾਂ ਹਜੇ ਵੀ ਮੁਸ਼ਕਿਲ 'ਚ ਨੇ, ਹਜੇ ਵੀ ਸੜਕਾਂ 'ਤੇ ਨੇ, ਕਿੱਥੇ ਕਮੀ ਹੈ?
ਉਹ ਤਾਂ ਜਦੋਂ ਦਾ ਦੇਸ਼ ਆਜ਼ਾਦ ਹੋਇਆ ਕਿਸਾਨ ਉਦੋਂ ਦੇ ਹੀ ਅ, ਸੜਕਾਂ ਤੇ ਨੇ, ਅੰਗਰੇਜ਼ ਰਾਜ ਦੇ ਵੇਲੇ ਵੀ ਸੜਕਾਂ ਤੇ ਸੀ। ਪਰ ਉਹ ਜਿੱਥੇ ਵੀ ਹੁਣ ਸਾਡਾ ਜਦੋਂ ਜ਼ਿਆਦਾ ਧੱਕਾ ਕਰਦੇ ਆ, ਉੱਥੇ ਅਸੀਂ ਅ, ਕਿਸਾਨਾਂ ਦੇ ਨਾਲ ਖੜਦੇ ਹਾਂ ਤੇ ਉਹ ਸਾਡੀ ਜਿਹੜੀ ਮੁਸ਼ਕਲ ਆ ਉਹਨਾਂ ਦੀ ਦੂਰ ਕਰਾਉਣੇ ਆ। ਉਹ ਤੇ ਚੱਲਦਾ ਹੀ ਆਇਆ ਸ਼ੁਰੂ ਤੋਂ ਸਿਸਟਮ, ਉਹ ਤੇ ਸਰਕਾਰਾਂ ਕਰਦੀਆਂ ਹੀ ਆ ਕਿਸਾਨਾਂ ਦੇ ਨਾਲ।
ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਨਹਿਰੀ ਪਾਣੀ ਦਾ, ਉਹ ਕਿੰਨਾ ਕੁ ਪੂਰਾ ਹੋਇਆ?
ਨਹਿਰੀ ਪਾਣੀ ਬਿਲਕੁਲ ਨਹੀਂ, ਮੈਂ ਆਪ ਖੇਤੀ ਕਰਦਾ, ਸੌ ਕਿੱਲੇ ਦੀ ਖੇਤੀ ਮੈਂ ਕਰਦਾ, ਬਿਲਕੁਲ ਨਹੀਂ ਪਾਣੀ ਆਉਂਦਾ। ਹੁਣ ਵੀ ਜਾ ਕੇ ਵੇਖ ਲਓ, ਉਹ ਜਿੰਨਾ ਪਹਿਲਾਂ ਆਉਂਦਾ ਸੀ ਸਾਡੀ ਕਾਂਗਰਸ ਸਰਕਾਰ ਦੇ ਵਿੱਚ, ਉਦੋਂ ਵੀ ਉਹ ਮਤਲਬ ਸਾਰਾ ਉਹ ਬਿਆਨਾਂ ਤੱਕ ਹੀ ਸੀਮਿਤ ਰਹਿ ਗਿਆ ਆ।
ਬਾਅਦ ਚ ਬਾਅਦ ਚ ਪ੍ਰੈਸ ਕਰ ਪ੍ਰੈਸ ਕਰ ਲੈਂਦੇ
ਉਹ ਪਿਛਲੀ ਮੇਰੇ ਫੇਸਬੁੱਕ ਤੇ ਵੇਖ ਲਓ, ਕਈਆਂ ਥਾਵਾਂ ਤੇ ਮੈਂ ਖੜ ਕੇ ਪਾਇਆ ਸੀ, ਜਿਹੜਾ ਕਹਿੰਦੇ ਦਸ ਜੂਨ ਨੂੰ ਪਾਣੀ ਆ ਜਾਊਗਾ, ਪੱਚੀ ਜੂਨ ਨੂੰ, ਪ- ਜੂਨ ਤੋਂ ਬਾਅਦ ਜੁਲਾਈ ਦੇ ਵਿੱਚ ਅਸੀਂ ਕਈਆਂ ਸੋਇਆਂ ਦੇ, ਕਈਆਂ ਅ, ਨਹਿਰਾਂ ਤੇ ਖੜ ਕੇ ਪਾਉਂਦੇ ਰਹੇ ਵੀਡੀਓ, ਮੈਂ ਪਾਉਂਦਾ ਰਿਹਾ, ਖਹਿਰਾ ਸਾਹਿਬ ਪਾਉਂਦੇ ਰਹੇ ਨੇ ਵੀ ਆਹ ਵੇਖੋ ਖਾਲੀ ਪਏ ਨੇ, ਸੁੱਕੇ ਪਏ ਨੇ। ਉਹ ਇਹਨਾਂ ਦਾ ਵਾਅਦਾ ਬਿਲਕੁਲ ਬਿਲਕੁਲ ਖੋਖਲਾ ਵਾਅਦਾ ਸੀ। ਅਗਲੀ ਵਾਰ ਵੀ ਤੁਹਾਨੂੰ ਦਿਖਾ ਦਿਆਂਗੇ ਅਸੀਂ।
ਇੱਕ ਵਾਅਦਾ ਇਹਨਾਂ ਨੇ ਕੀਤਾ ਸੀ ਝੋਨੇ ਦੀ ਪਰਾਲੀ ਲੈ ਕੇ ਆਪਾਂ ਕੋਈ ਹੱਲ ਕੱਢਾਂਗੇ, ਉਹ ਹਜੇ ਤੱਕ ਹੱਲ ਨਹੀਂ ਹੋਇਆ। ਝੋਨੇ ਦੀ ਪਰਾਲੀ ਫੇਰ ਆ ਗਈ ਆ, ਪਰਚੇ ਫੇਰ ਹੋਣਗੇ।
ਪਰਚੇ ਕਿਉਂ? ਪ- ਜਿਹੜਾ ਹੁਣ ਛੋਟਾ ਕਿਸਾਨ ਆ, ਉਹ ਕਿਸ ਤਰ੍ਹਾਂ ਉਹ ਇੰਨਾ ਮਹਿੰਗੀ ਜਿਹੜੀ ਆ ਸਬਸਿਡੀ ਨਿਕਲਦੀ ਚੰਦ ਬੰਦਿਆਂ ਦੀ, ਉਹ ਆਪਣੇ ਚਹੇਤਿਆਂ ਨੂੰ ਦੇ ਲੈਂਦੇ ਆ, ਦੂਜੇ ਜਿਹੜੇ ਆ ਉਹ ਰਹਿ ਜਾਂਦੇ ਆ। ਜਿਹੜਾ ਹੁਣ ਪੰਜ ਕਿੱਲੇ ਵਾਲਾ, ਦੋ ਕਿੱਲੇ ਵਾਲਾ, ਤਿੰਨ ਕਿੱਲੇ ਵਾਲਾ, ਉਹ ਕਿਸ ਤਰ੍ਹਾਂ ਐਡਾ ਵੱਡਾ ਟਰੈਕਟਰ ਲੈ ਆਊਗਾ, ਸੁਪਰ ਸੀਡਰ ਕਿੱਦਾਂ ਲੈ ਆਊਗਾ? ਉਹ ਸਰਕਾਰ ਨੂੰ ਚਾਹੀਦਾ ਆ ਕਿ ਉਹਨਾਂ ਵਾਸਤੇ ਕੋਈ ਹੱਲ ਕੱਢੇ। ਕੋਈ ਹੱਲ ਨਹੀਂਗਾ ਉਹਨਾਂ ਵਾਸਤੇ, ਉੱਦਾਂ ਹੀ ਕਿਉਂ ਪਰਚੇ ਕਰਨਗੇ? ਪਿਛਲੀ ਵਾਰ ਵੀ ਅਸੀਂ ਪਰਚੇ ਰੱਦ ਕਰਾਏ, ਐਤਕੀ ਵੀ ਕਰਾਵਾਂਗੇ, ਪਰਚਾ ਕਿਸੇ ਤੇ ਨਹੀਂ ਹੋਣ ਦਿਆਂਗੇ।
ਕਿਸ ਤਰ੍ਹਾਂ ਵਪਾਰ ਮੰਡਲ ਦਾ ਅਹੁਦੇਦਾਰ ਉਹ ਰੋ ਰੋ ਦੱਸ ਰਿਹਾ ਕਿ ਮੇਰੇ ਕੋਲ ਪੰਜਾਹ ਲੱਖ ਰੁਪਏ ਮੰਗ ਰਹੇ ਨੇ।
ਅਹੁਦੇਦਾਰ ਹੈ ਵਪਾਰ ਮੰਡਲ ਦਾ।
ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਨਹੀਂ ਕਰਾ ਰਹੇ ਸਰ,
ਸੋ ਸੋ ਕਾਰਪੋਰੇਸ਼ਨ ਦੇ ਇਲੈਕਸ਼ਨ ਜਿਹੜੇ ਆ, ਇਹ ਫੇਲਿਅਰ ਹੈ ਬਹੁਤ ਵੱਡਾ ਸਰਕਾਰ।
ਕਿਉਂਕਿ ਇੱਕ ਸਾਲ ਤੋਂ ਉੱਪਰ ਹੋ ਚੁੱਕਾ।
ਜਿਹੜੀ ਸਰਕਾਰ ਚੋਣਾਂ ਤੋਂ ਭੱਜੇ ਨਾ, ਜਿਹੜਾ ਲੀਡਰ ਚੋਣ ਲੜਨ ਤੋਂ ਭੱਜੇ, ਇਹਦਾ ਮਤਲਬ ਹੁੰਦਾ ਕਿ ਉਹਨੂੰ ਪਤਾ ਲੱਗ ਗਿਆ ਕਿ ਉਹਦਾ ਕੰਮ ਜਿਹੜਾ ਵਾ ਰਾਜਨੀਤੀ 'ਚ ਸਮਾਪਤ ਹੈ। ਸੋ ਇਹਨਾਂ ਨੇ ਮੰਨ ਲਿਆ ਨਾ।
ਹਾਰ ਦੇ ਡਰ ਤੋਂ ਨਹੀਂ ਕਰਾ ਰਹੇ ਜੀ।
ਦੇਖੋ, ਬਿਲਕੁਲ ਤੁਹਾਡੇ ਸਾਹਮਣੇ, ਹੋਰ ਕਾਰਨ ਕੀ ਦੱਸੋ ਨਾ। ਅੱਜ ਸਾਰਾ ਸ਼ਹਿਰ ਕਾਰਪੋਰੇਸ਼ਨ ਦੇ ਸਾਰਾ ਅੰਮ੍ਰਿਤਸਰ ਸਾਰਾ ਸ਼ਹਿਰ ਗੰਦ ਨਾਲ ਭਰਿਆ ਪਿਆ, ਨਾ ਕੋਈ ਚੁੱਕਣ ਵਾਲਾ, ਨਾ ਕੋਈ ਸੀਵਰੇਜ ਸਾਫ਼ ਕਰਨ ਵਾਲਾ, ਨਾ ਕੋਈ ਵਾਟਰ ਸਪਲਾਈ ਠੀਕ ਕਰਨ ਵਾਲਾ, ਨਾ ਕੋਈ ਲਾਈਟਾਂ ਵਾਲਾ। ਦੇਖੋ, ਇੱਕ ਤੰਤਰ ਹੁੰਦਾ ਅਫਸਰਸ਼ਾਹੀ ਦਾ।
ਜੇ ਚੁਣੇ ਹੋਏ ਨੁਮਾਇੰਦੇ ਨਹੀਂ ਹੈਗੇ, ਉਹ ਤੇ ਜੇਈ ਲੈਵਲ ਤੇ ਹਰ ਪੱਧਰ ਤੇ ਹੈਗੇ ਨੇ। ਉਹ ਸਭ ਇਸ ਵੇਲੇ ਭ੍ਰਿਸ਼ਟਾਚਾਰ ਨਾਲ ਲਿਪਤ ਹੋਏ ਔਰ ਮਤਲਬ ਐ ਆਨੰਦ ਲੈ ਰਹੇ ਨੇ। ਸਰਕਾਰ ਬਿਲਕੁਲ ਮਤਲਬ ਫੇਲ ਹੋ ਗਈ ਹੈ। ਉਹਨੂੰ ਪਤਾ ਸੀ ਇਹ ਇਲੈਕਸ਼ਨ ਹੋ ਜਾਣੀ ਸੀ ਦੋ ਹਜ਼ਾਰ ਬਾਈ ਦੇ ਸਟਾਰਟ 'ਚ, ਇਹਦੀ ਇਲੈਕਸ਼ਨ ਤੋਂ ਤੁਰੰਤ ਬਾਅਦ ਇਹਦੀ ਇਲੈਕਸ਼ਨ ਆ ਜਾਂਦੀ ਹੈ। ਡਰਦੇ ਆ ਅਸੀਂ ਸ਼ਾਇਦ ਮਤਲਬ ਹਾਰ ਜਾਂਗੇ, ਤੇ ਹਾਰਨਾ ਤਾਂ ਤੁਸੀਂ ਹੈਗਾ ਹੀ ਆ। ਹਾਰ ਜਿੱਤ ਤੇ ਹਾਰ ਜਿੱਤ ਤੇ ਵੇਖੋ ਬਣੀ ਹੈ ਪੋਲੀਟੀਕਲ ਬੰਦਿਆਂ 'ਚ, ਪਰ ਤੁਸੀਂ ਡਰੋ ਹਾਰ ਤੋਂ। ਡਰਦੇ ਡਰਦੇ ਦੋ ਢਾਈ ਸਾਲ ਇਲੈਕਸ਼ਨ ਪਿੱਛੇ ਕਰਤੀ। ਆ ਸਾਰੇ ਸ਼ਹਿਰ ਅੰਮ੍ਰਿਤਸਰ 'ਚ ਜਾ ਕੇ ਲਾ ਦੇਖੋ ਕੀ ਨੇ ਲੋਕ, ਥਾਂ ਥਾਂ ਤੁਰੇ ਫਿਰਦੇ ਨੇ, ਗੰਦ ਦਾ ਢੇਰ ਹਰ ਕੋਨੇ 'ਚ ਲੱਗ ਗਿਆ ਸ਼ਹਿਰ ਦੇ। ਅੱਗੇ ਇਦਾਂ ਨਹੀਂ ਸੀ ਹੁੰਦਾ, ਕਿਉਂਕਿ ਕੌਂਸਲਰ ਚੁਣੇ ਹੈ ਨਹੀਂ ਵਿਚਾਰੇ, ਜਿਹੜੇ ਕੌਂਸਲਰ ਦੋ ਸਾਲ ਦੇ ਮਤਲਬ ਖਤਮ ਹੋ ਗਏ ਟੈਨਿਓਰ, ਉਹ ਵਿਚਾਰੇ ਕੀ ਕਰਨ, ਜੇਬ ਚੋਂ ਕੀ ਕੁਝ ਕਰ ਸਕਦੇ। ਸੋ ਸਰਕਾਰ ਦਾ ਤੇ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਦਿਵਾਲੀਆ ਨਿਕਲਿਆ ਹਰ ਪੱਖ ਤੋਂ, ਇੱਕ ਪੱਖ ਤੋਂ ਨਹੀਂ। ਕਰਜ਼ਾਈ ਪੰਜਾਬ ਨੂੰ ਕਰੀ ਜਾ ਰਹੇ ਆ। ਪਚਵੰਜਾ ਸੌ ਕਰੋੜ ਦਾ ਜੀਐਸਟੀ ਘੁਟਾਲਾ ਕਿੱਥੇ ਗਿਆ? ਤੁਹਾਡੇ ਸਾਹਮਣੇ ਹੀ। ਸੌ ਕਰੋੜ ਜੇ ਕੋਈ ਮੰਤਰੀ ਦਾ ਨਾਂ ਆ ਰਿਹਾ, ਉਹਦੀ ਵਾਈਫ ਦਾ ਨਾਂ ਆ ਰਿਹਾ, ਜਿਹੜਾ ਸਾਈਬਰ ਦਾ ਘੁਟਾਲਾ ਹੈ। ਇਹੋ ਜਿਹੇ ਅਨੇਕਾਂ ਨੇ। ਬਟ ਮੈਨੂੰ ਤਾਂ ਇਹ ਸੀ ਕਿ ਸ਼ਾਇਦ ਐਤਕੀ ਉਹਨੂੰ ਮੰਤਰੀ ਨੂੰ ਬਦਲ ਦੇਣਗੇ, ਸਾਰੇ ਉਹ ਬੈਠੇ ਨੇ। ਸੋ ਸਰਕਾਰ ਹਰ ਪੱਖ ਤੋਂ ਫੇਲ ਹੋਈ।
ਠੀਕ ਭਾਜੀ, ਪੰਜਾਬ ਦੇ ਵਿੱਚ ਆਯੁਸ਼ਮਾਨ ਸਕੀਮ ਦੀ ਜਿਹੜੀ ਪੇਮੈਂਟ ਹੈ ਉਹ ਸੈਂਟਰ ਗਵਰਨਮੈਂਟ ਨੇ ਰੋਕ ਲਈ ਹੈ, ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਹੋ ਰਿਹਾ ਕਿੱਥੇ।
ਦੇਖੋ ਦੇਖੋ ਜਿੱਥੇ ਤੱਕ ਸੈਂਟਰ ਗਵਰਨਮੈਂਟ ਦੇ ਫੰਡ ਰੋਕਣ ਦਾ ਸਵਾਲ ਹੈ, ਉੱਥੇ ਅਸੀਂ ਪੰਜਾਬ ਨਾਲ ਖੜੇ ਹਾਂ। ਹਰ ਗੱਲ ਅਸੀਂ ਉਹ ਕਹਿੰਦੇ ਵੀ ਆਰਡੀਐਫ ਦੇ ਫੰਡ ਵੀ ਮਿਲਣੇ ਚਾਹੀਦੇ ਨੇ, ਇਹਦੇ ਫੰਡ ਵੀ ਹੋਣੇ ਚਾਹੀਦੇ, ਨੈਸ਼ਨਲ ਹੈਲਥ ਮਿਸ਼ਨ ਦੇ ਫੰਡ ਵੀ ਹੋਣੇ ਚਾਹੀਦੇ ਆ। ਪਰ ਦੂਜੇ ਬੰਨੇ ਜਿਹੜੀ ਉਹਨਾਂ ਦਾ ਮਤਲਬ ਇਹਦੇ ਤੇ ਆਪੱਤੀ ਇਹ ਹੈ ਕਿ ਫੰਡ ਦੇ ਲਿਆਉਂਦੇ ਨੇ ਤਾਂ ਸੈਂਟਰ ਗਵਰਨਮੈਂਟ ਦੇ ਫੋਟੋ ਲਾ ਕੇ ਆਪਣੀ ਕਹਿੰਦੇ ਕਿ ਅਸੀਂ ਆ ਅਸੀਂ ਕਲੀਨਿਕ ਚਲਾ ਰਹੇ ਹਾਂ। ਜਿਹੜਾ ਡਿਪਾਰਟਮੈਂਟ ਕੋਈ ਫੰਡ ਦੇ ਕੇ ਜਾਂ ਸਰਕਾਰ ਮਦਦ ਕਰਦੀ, ਉਹਨਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਆਹ ਨੈਸ਼ਨਲ ਹੈਲਥ ਮਿਸ਼ਨ ਦੇ ਫੰਡ ਨੇ, ਆਹ ਆਰਡੀਐਫ ਦੇ ਫੰਡ ਨੇ, ਆਹ ਬਾਰਡਰ ਏਰੀਆ ਦੇ ਫੰਡ ਨੇ, ਦੱਸਣਾ ਚਾਹੀਦਾ। ਪਰ ਇਹਦੇ 'ਚ ਅਸੀਂ ਕੇਂਦਰ ਸਰਕਾਰ ਨੂੰ ਮੰਗ ਵੀ ਕਰਦੇ ਹਾਂ ਔਰ ਦਬਾਅ ਵੀ ਬਣਾਵਾਂਗੇ ਕਿ ਪੰਜਾਬ ਕੋਲ ਵਿੱਤੀ ਹਾਲਤ ਬਹੁਤ ਮਾੜੀ ਹੈ, ਇੱਕ ਗਲਤ ਸਰਕਾਰ ਲੋਕ ਚੁਣ ਬੈਠੇ ਨੇ, ਉਹਦੇ ਕਰਕੇ ਹੋਰ ਜਿਹੜਾ ਇਹ ਹਾਲਾਤ ਜਿਹੜੇ ਆ ਉਹ ਬਾਈ ਡੇ ਬਾਈ ਡੇ ਪੰਜਾਬ ਦੇ ਮਾੜੇ ਹੁੰਦੇ ਜਾ ਰਹੇ ਨੇ। ਕਰਜ਼ਾ ਚੁੱਕ ਕੇ ਸਰਕਾਰ ਚਲਾ ਰਹੇ ਆ। ਤੁਸੀਂ ਸਾਡੇ ਨਾਲ ਇਹੋ ਜਿਹਾ ਕੰਮ ਨਾ ਕਰੋ, ਤੁਸੀਂ ਸਾਡੀਆਂ ਜਿਹੜੀਆਂ ਬਕਾਇਆ ਪੇਮੈਂਟਾਂ ਨੇ ਉਹ ਟਾਈਮ ਸਿਰ ਭੇਜੋ ਤਾਂ ਕਿ ਲੋਕਾਂ ਦਾ ਜੀਵਨ ਕੁਝ ਸੁਖਾਲਾ ਹੋ ਸਕੇ।
ਭਾਜੀ, ਪਿੱਛੇ ਤੁਸੀਂ ਨੈਸ਼ਨਲ ਹਾਈਵੇ ਦਾ ਮੁੱਦਾ ਚੁੱਕਿਆ ਸੀਗਾ, ਜਿਹੜੇ ਰੁਕੇ ਹੋਏ ਕੰਮ ਹੈ ਉਹਨਾਂ ਨੂੰ ਚਾਲੂ ਕੀਤਾ ਜਾਵੇ, ਉਹ ਕੰਮ ਕਿੱਥੇ ਤੱਕ ਪਹੁੰਚਿਆ, ਕੀ ਉਹਦਾ ਕੋਈ?
ਬਿਲਕੁਲ ਨਹੀਂ, ਉੱਥੇ ਦਾ ਉੱਥੇ ਹੀ ਹੈ। ਕੋਈ ਇਹਨਾਂ ਕੋਲ ਬਾਅਦ ਚ ਅਜੇ ਤੱਕ ਇਹਨਾਂ ਨੇ ਦੋ ਮਹੀਨੇ ਦਾ ਟਾਈਮ ਲਿਆ ਸੀ, ਕੋਈ ਇਹਨਾਂ ਕੋਲ ਕਬਜ਼ਾ ਲੈ ਕੇ ਨਹੀਂ ਦਿੱਤਾ ਗਿਆ। ਕਿਤੇ ਇਹ ਗਏ ਨਹੀਂ ਗਏ, ਕਿਤੇ ਕਿਸਾਨਾਂ ਨਾਲ ਬਹਿ ਕੇ ਇਹਨਾਂ ਮੀਟਿੰਗਾਂ ਕੀਤੀਆਂ ਨੇ, ਪਰ ਉਹਦਾ ਹੱਲ ਕੋਈ ਨਹੀਂ ਕੱਢਿਆ। ਪੈਸੇ ਉਹਨਾਂ ਨੇ ਦੇਣੇ ਆ, ਇਹਨਾਂ ਨੇ ਕਰਨਾ ਕੀ? ਇਹਦੇ ਇੱਕ ਕੜੀ ਆ ਵਿੱਚ ਸਰਕਾਰ ਸਿਰਫ, ਨਾ ਇਹਨਾਂ ਪੈਸਾ ਦੇਣਾ, ਨਾ ਇਹਨਾਂ ਪ੍ਰੋਜੈਕਟ ਬਣਾਉਣਾ, ਪ੍ਰੋਜੈਕਟ ਵੀ ਉਹਨਾਂ ਬਣਾਉਣਾ, ਪੈਸੇ ਵੀ ਉਹਨਾਂ ਦੇਣਾ, ਪੈਸੇ ਵੀ ਖੜ ਖਜ਼ਾਨੇ 'ਚ ਪਏ ਨੇ। ਜਿਹੜੇ ਲੋਕ ਇਹ ਕੰਮ ਨਹੀਂ ਕਰ ਸਕਦੇ, ਉਹਨਾਂ ਤੇ ਤੁਸੀਂ ਕੀ ਆਸ ਕਰ ਸਕਦੇ?
ਔਜਲਾ ਸਾਹਿਬ, ਇੱਕ ਮੁੱਦਾ ਇਲੈਕਸ਼ਨਾਂ ਦੇ ਵਿੱਚ ਕਾਫੀ ਸਰਗਰਮ ਸੀ ਨਾਲੇ ਨੂੰ ਲੈ ਕੇ, ਉਹਦੇ ਬਾਰੇ ਕੀ ਕੀਤਾ?
ਹਾਂ, ਮੈਂ ਨਾਲੇ ਨੂੰ ਲੈ ਕੇ, ਮੇਰਾ ਦੋਸਤ ਸੀ ਪਾਰਲੀਮੈਂਟ ਦੇ ਵਿੱਚ, ਉਹਦੇ ਰਾਹੀਂ, ਕਿਉਂਕਿ ਉਹਦਾ ਕੁਐਸਚਨ ਲੱਗਾ ਸੀ, ਮੈਂ ਉਹ ਤੋਂ ਕੁਐਸਚਨ ਲਵਾਇਆ ਸੀ।
ਉਹਦਾ ਸਪਲੀਮੈਂਟਰੀ ਕਿ ਤੁਸੀਂ ਇਹ ਨਾਲਿਆਂ ਨੂੰ ਕਿਉਂ ਨਹੀਂ ਠੀਕ ਕਰਦੇ। ਫਿਰ ਉਹਨਾਂ ਦਾ ਲਿਖਤੀ ਬਿਆਨ ਆਇਆ। ਬੜੀ ਗੱਲ ਮੈਂ ਤੁਹਾਨੂੰ ਉਦੋਂ ਵੀ ਕਹਿੰਦਾ ਸਾਂ ਕਿ ਇਹ ਸੈਂਟਰ ਦਾ ਕੰਮ ਨਹੀਂਗਾ, ਇਹ ਸਟੇਟ ਗਵਰਨਮੈਂਟ ਦਾ ਕੰਮ ਹੈ। ਤੁਹਾਨੂੰ ਪਤਾ ਧਾਰੀਵਾਲ ਸਾਹਿਬ ਚਲੇ ਗਏ ਕਿ ਵੀਹ ਲੱਖ ਰੁਪਏ ਮੈਂ ਪ੍ਰੋਜੈਕਟ ਬਣਾਤੇ ਆ। ਹੁਣ ਧਾਰੀਵਾਲ ਸਾਹਿਬ ਨੂੰ ਪੁੱਛੋ ਕਿੱਥੇ ਹੈ ਪ੍ਰੋਜੈਕਟ, ਕਿਉਂਕਿ ਦੇਖੋ ਤੁਹਾਨੂੰ ਇੱਕ ਡਿਫਾਈਨ ਕਰਨਾ ਪਊਗਾ ਕਿ ਕਿਹੜੇ ਕਿਹਦੇ ਕੰਮ ਨੇ। ਹੁਣ ਜਿਹੜਾ ਨਾਲੇ ਨੇ, ਪੋਲੂਸ਼ਨ ਹੈ ਜਾਂ ਸ਼ਹਿਰ ਨੂੰ ਸਾਫ਼ ਸਫਾਈ ਰੱਖਣੀ ਹੈ, ਇਹ ਸਟੇਟ ਗਵਰਨਮੈਂਟ ਦਾ ਕੰਮ ਹੈ। ਹਾਂ, ਇਹਨਾਂ ਕੋਲ ਪੈਸੇ ਨਹੀਂ ਹੈਗੇ ਪ੍ਰੋਜੈਕਟ ਬਣਾਉਣ, ਮੈਂ ਜਾ ਕੇ ਇਹਨਾਂ ਨੂੰ ਪੈਸੇ ਲਿਆ ਕੇ ਸੈਂਟਰ ਤੋਂ ਦਵਾ ਸਕਦਾ ਹਾਂ, ਪਰ ਜੇ ਪ੍ਰੋਜੈਕਟ ਇਹ ਨਹੀਂ ਬਣਾਉਂਗੇ, ਪੋਲੂਸ਼ਨ ਡਿਪਾਰਟਮੈਂਟ ਹੈ, ਡਰੇਨੇਜ ਹੈ, ਕਾਰਪੋਰੇਸ਼ਨ ਹੈ, ਤਿੰਨ ਚਾਰ ਡਿਪਾਰਟਮੈਂਟਾਂ ਨੇ ਰਲ ਕੇ ਪ੍ਰੋਜੈਕਟ ਬਣਨਾ ਹੈ। ਇੱਕ ਮਹੀਨੇ ਇੱਕ ਸਾਲ ਹੋ ਗਿਆ ਪ੍ਰੋਜੈਕਟ ਨਹੀਂ ਬਣ ਰਿਹਾ ਇਹਨਾਂ ਤੋਂ, ਫਿਰ ਉੱਥੇ ਦਾ ਉੱਥੇ ਲਮਕਿਆ ਕੰਮ। ਸੋ ਇਹ ਇਹ ਜਿਹੜੇ ਨਾਲੇ ਸੀ ਇਹਨਾਂ ਦਾ ਸਾਡੀ ਬਦਕਿਸਮਤੀ ਹੈ ਕਿ ਸਾਡੇ ਲੋਕਲ ਬਾਡੀ ਮਿਨਿਸਟਰ ਅੰਮ੍ਰਿਤਸਰ ਦੇ ਵੀ ਰਹੇ ਨੇ, ਔਰ ਬਦਕਿਸਮਤੀ ਹੈ ਵੀ ਕਿਸੇ ਨੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ। ਸਿਰਫ ਇਲੈਕਸ਼ਨਾਂ 'ਚ ਆ ਕੇ ਮੁੱਦਾ ਭੜਕਾਉਂਦੇ ਨੇ, ਧਿਆਨ ਦੂਜੇ ਬੰਨੇ ਲਾਉਂਦੇ ਨੇ, ਤੇ ਲੋਕਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਕਿਉਂਕਿ ਲੋਕ ਸਮਝਦੇ ਨੇ ਇਸ ਚੀਜ਼ ਨੂੰ। ਸੋ ਇਹਦਾ ਇਹਦਾ ਮੁੱਦਾ ਫਿਰ ਉੱਥੇ ਦਾ ਉੱਥੇ ਹੀ ਹੈ, ਕਿਉਂਕਿ ਅਜੇ ਤੱਕ ਧਾਰੀਵਾਲ ਸਾਹਿਬ ਕੋ ਤੁਸੀਂ ਮੇਰਾ ਸਵਾਲ ਜ਼ਰੂਰ ਪਹੁੰਚਾਇਓ ਕਿ ਧਾਰੀਵਾਲ ਸਾਹਿਬ ਪ੍ਰੋਜੈਕਟ ਕਿਉਂ ਨਹੀਂ ਬਣ ਰਿਹਾ। ਜਿੰਨਾ ਚਿਰ ਪ੍ਰੋਜੈਕਟ ਨਹੀਂ ਬਣੂਗਾ ਓਨਾ ਚਿਰ ਇਹ ਗੱਲ ਅੱਗੇ ਨਹੀਂ ਤੁਰ ਸਕਦੀ।
ਔਜਲਾ ਸਾਹਿਬ, ਪਹਿਲਾਂ ਤਾਂ ਬੜੇ ਜ਼ੋਰ ਸ਼ੋਰ ਨਾਲ ਇਹਨਾਂ ਨੇ ਉੱਥੇ ਵਰਕਰ ਵੀ ਲਾਏ ਨੇ, ਨਾਲੇ ਦੀ ਸਫਾਈ ਵੀ ਸ਼ੁਰੂ ਕਰਵਾ ਦਿੱਤੀ ਸੀ, ਉਸ ਤੋਂ ਬਾਅਦ ਉਹ ਕੰਮ ਉੱਥੇ ਬੰਦ ਕਰ
ਕੀ
ਮੈਨੂੰ ਜਿਹੜੀ ਜਿਹੜੇ
ਦਿੱਤਾ।
ਲੱਗਦਾ ਨਹੀਂ ਕਿ ਵੀਹ ਲੱਖ ਸਿਰਫ ਬੂਟੀ ਕਢਾਈ ਇਹਨਾਂ ਨੇ?
ਬਿਆਨ ਉਦੋਂ ਸੀ, ਮੇਰੀ ਗੱਲ ਨਹੀਂ ਸਮਝਦੇ, ਵੀਹ ਲੱਖ ਬਹੁਤ ਪੀਨਟ ਹੈ, ਛੋਟਾ ਜਿਹਾ, ਕੁਝ ਨਹੀਂ ਹੋ ਸਕਦਾ।
ਬੂਟੀ ਕਢਾਈ ਹੈ ਜੀ।
ਇਹ ਤਾਂ ਉਹਨਾਂ ਨੂੰ ਇਹਨਾਂ ਦਾ ਡੀਜ਼ਲ ਕੀ ਭਾਅ ਹੈ ਉਹ ਤਾਂ ਸਾਨੂੰ ਵੀ ਪਤਾ। ਮੈਂ ਕਿਹਾ ਇਹਦੇ ਹੁਣ ਪੁੱਛੋ ਉਹਨਾਂ ਨੂੰ ਕਿੱਥੇ ਗਿਆ ਮਸ਼ੀਨਾਂ। ਇਹਦਾ ਵੱਡਾ ਪ੍ਰੋਜੈਕਟ ਹੈ, ਇਹ ਤਾਂ ਘੱਟੋ ਘੱਟ ਸਾਢੇ ਤਿੰਨ ਚਾਰ ਸੌ ਕਰੋੜ ਦਾ ਪ੍ਰੋਜੈਕਟ ਬਣਨਾ ਇਹਦੇ ਨਾਲ।
ਤੁਸੀਂ ਕਹਿਣਾ ਚਾਹੋਗੇ ਕੁਝ ਧਾਲੀਵਾਲ ਸਾਹਿਬ?
ਮੇਰੀ ਇੱਕ ਹੀ ਬੇਨਤੀ ਧਾਰੀਵਾਲ ਸਾਹਿਬ, ਚਲੋ ਤੁਸੀਂ ਇਲੈਕਸ਼ਨ ਹਾਰ ਗਏ, ਬਟ ਤੁਹਾਡੀ ਸਰਕਾਰ ਹੈ, ਤੁਸੀਂ ਮੰਤਰੀ, ਤੁਹਾਨੂੰ ਤਾਂ ਹਾਰਨ 'ਚ ਵੈਸੇ ਫਾਇਦਾ ਹੋਇਆ, ਉੱਦਾਂ ਤੇ ਮਿਨਿਸਟਰ ਵੀ ਜਾਣਾ ਸੀ ਤੁਸੀਂ। ਸੋ ਇਸ ਕਰਕੇ ਤੁਸੀਂ ਵਾਅਦਾ ਕੀਤਾ ਸੀ ਕਿ ਨਾਲਾ ਠੀਕ ਕਰਾਵਾਂਗੇ। ਮੇਰਾ ਤੁਹਾਨੂੰ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਸ ਨਾਲੇ ਦਾ ਪ੍ਰੋਜੈਕਟ ਬਣਵਾਓ, ਔਰ ਪ੍ਰੋਜੈਕਟ ਉਹਦਾ ਵਿਦ ਟਰੀਟਮੈਂਟ ਪਲਾਂਟ ਬਣਨਾ ਆ, ਵਿਦਆਊਟ ਨਹੀਂ ਹੋਣਾ, ਕਿਉਂਕਿ ਉਹ ਤੁਹਾਨੂੰ ਪੈਸੇ ਨਹੀਂ ਕਿਸੇ ਨੇ ਦੇਣੇ। ਤੁਸੀਂ ਕਹੋ ਨਾ ਗੰਦਾ ਨਾਲਾ ਨਾਲਾ ਪਾ ਕੇ ਪਾਣੀ ਪਾਏ ਗਾਂਹ ਕੱਢਣੇ, ਨਹੀਂ ਮਿਲਣੇ ਤੁਹਾਨੂੰ ਪੈਸੇ। ਸੋ ਉਹਦਾ ਇੱਕ ਅੱਛਾ ਪ੍ਰੋਜੈਕਟ ਬਣਾਓ। ਉਹਦੇ ਵਾਸਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਰੀਗੇਸ਼ਨ ਡਿਪਾਰਟਮੈਂਟ, ਪੰਜਾਬ ਕਾਰ ਕਾਰਪੋਰੇਸ਼ਨ ਅੰਮ੍ਰਿਤਸਰ ਤੇ ਸੀਵਰੇਜ ਡਿਪਾਰਟਮੈਂਟ ਤੇ ਪੋਲੂਸ਼ਨ ਡਿਪਾਰਟਮੈਂਟ, ਇਹਨਾਂ ਤਿੰਨਾਂ ਚਾਰ ਡਿਪਾਰਟਮੈਂਟਾਂ ਦਾ ਇੱਕ ਇਕੱਠਿਆਂ ਨਿਆ ਕੰਮ ਹੈ। ਇੱਕ ਕਮੇਟੀ ਬਣਾਓ, ਜਿਹੜਾ ਜਿਹੜਾ ਸੈਕਟਰੀ ਲੋਕਲ ਬਾਡੀ ਉਹਦੇ ਅੰਡਰ ਜਾਂ ਜਿਹੜਾ ਡੀਸੀ ਅੰਮ੍ਰਿਤਸਰ ਹੈ, ਉਹਨੂੰ ਟਾਈਮ ਟੂ ਟਾਈਮ ਮੀਟਿੰਗ ਇਹਦੀ ਕਰਕੇ ਜਿੰਨਾ ਚਿਰ ਇਹਦਾ ਪ੍ਰੋਜੈਕਟ ਨਹੀਂ ਬਣੂਗਾ ਪੈਸੇ ਕੌਣ ਇਹਨਾਂ ਨੂੰ ਦਊਗਾ? ਇਹ ਬੰਦ ਨਹੀਂ ਹੋਣਾ। ਐਨਜੀਟੀ ਦਾ ਇਹ ਰੂਲ ਹੈ, ਇਹ ਨੈਚੁਰਲ ਫਲੋ ਨੇ ਪਾਣੀ ਵਾਲੇ, ਇਹਦੇ ਸਾਈਡ ਤੇ ਪਾਈਪਾਂ ਪਾ ਕੇ ਅੱਗੇ ਜਾ ਕੇ ਟਰੀਟਮੈਂਟ ਪਲਾਂਟ ਲੱਗੂਗਾ ਤਾਂ ਕਿ ਅਗਲੇ ਬੰਨੇ ਵੀ ਲੋਕ ਸੁਖੀ ਹੋਣ। ਇਕੱਲੀ ਸਾਨੂੰ ਪ੍ਰੋਬਲਮ ਨਹੀਂ ਕਿ ਸਾਰੇ ਜਿੱਥੋਂ ਜਿੱਥੋਂ ਨਾਲਾ ਲੰਘ ਰਿਹਾ ਉੱਥੇ ਕਰੀਬ ਕਿਲੋਮੀਟਰਾਂ 'ਚ ਦੀ ਪ੍ਰੋਬਲਮ ਹੈ, ਜ਼ਮੀਨ ਹੇਠਲਾ ਪਾਣੀ ਮਾੜਾ ਹੋ ਚੁੱਕਾ ਹੈ।
ਸੋ ਇਹਦਾ ਮੈਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ, ਇਹਦਾ ਜਵਾਬ ਵੀ ਆਇਆ। ਇਹ ਜਿਹੜੇ ਕੰਮ ਨੇ ਇਹ ਸਟੇਟ ਗਵਰਨਮੈਂਟ ਦੇ ਨੇ। ਧਾਰੀਵਾਲ ਸਾਹਿਬ, ਤੁਸੀਂ ਬਹੁਤ ਸਟੇਟਾਂ ਦੇ ਕਿਹਾ ਸੀ ਕਿ ਇਸ ਨੂੰ ਬਣਾ ਦਿਓ, ਮੈਂ ਕਰ ਦੂੰਗਾ। ਤੁਸੀਂ ਜਿਹੜੇ ਕੰਮ ਲਈ ਇਹ ਨਾਲੇ ਦਾ ਕੰਮ ਵੈਸੇ ਤੁਹਾਨੂੰ ਵੈਸੇ ਵੀ ਕਰਨਾ ਚਾਹੀਦਾ ਸੀ, ਇਹ ਤੁਹਾਡੇ ਅੰਡਰ ਹੀ ਆਉਂਦਾ ਹੈ, ਐਮਪੀ ਦੇ ਅੰਡਰ ਨਹੀਂ ਹੈਗਾ, ਤੇ ਤੁਸੀਂ ਕਰਾਓ ਇਹਨੂੰ। ਐਮਪੀ ਦੇ ਅੰਡਰ ਇਹ ਹੈ ਕਿ ਜੇ ਪੈਸੇ ਤੁਹਾਡੇ ਕੋਲ ਨਹੀਂ ਹੋਣਗੇ, ਅਸੀਂ ਪੈਸੇ ਤੁਹਾਨੂੰ ਜ਼ਰੂਰ ਲਿਆ ਕੇ ਦੇਵਾਂਗੇ ਸਰ। ਇਹ ਮੇਰਾ ਤੁਹਾਡਾ ਵਾਅਦਾ।
ਕੇਜਰੀਵਾਲ ਸਰਕਾਰ ਜਿਹੜੀ ਉਹਨਾਂ ਨੇ ਅਸਤੀਫਾ ਦੇ ਦਿੱਤਾ, ਬਹੁਤ ਜਲਦੀ ਇਲੈਕਸ਼ਨ ਵੀ ਹੋ ਪਾ ਰਹੇ। ਲੱਗਦਾ ਵੀ ਆਉਣ ਵਾਲੇ ਟਾਈਮ ਦੇ ਜਿਹੜੇ ਦਿੱਲੀ ਦੇ ਇਲੈਕਸ਼ਨ, ਉਹਦੇ ਵਿੱਚ ਆਪਣਾ ਕੋਈ ਇਹ ਰੰਗ ਵਿਖਾ ਸਕਣਗੇ ਆਮ ਆਦਮੀ ਪਾਰਟੀ?
ਕਿਸ ਤਰੀਕੇ ਦਾ ਜੀ?
ਇਲੈਕਸ਼ਨ ਜਿਹੜੇ ਹੋ ਰਹੇ ਨੇ ਫਰਵਰੀ ਮਹੀਨੇ, ਉਹਨਾਂ ਨੇ ਕਿਹਾ ਵੀ ਇਲੈਕਸ਼ਨ ਹੋ ਰਹੇ ਨੇ ਦਿੱਲੀ ਦੇ, ਉਹਦੇ ਵਿੱਚ ਜਿਹੜਾ ਹੈਗਾ ਵਾ ਆਮ ਆਦਮੀ ਪਾਰਟੀ ਕਿੱਥੇ ਸਟੈਂਡ ਕਰ ਰਹੀ ਹੈ ਕਾਂਗਰਸ ਦੀ ਨਜ਼ਰ 'ਚ?
ਹਾਂ, ਦੇਖੋ, ਉਹ ਇਲੈਕਸ਼ਨ ਹੋਣਾ ਮੁਲਾਂਕਣ ਇਹਨਾਂ ਦਾ ਪੰਜਾਂ ਸਾਲਾਂ ਦੀ ਕਾਰਗੁਜ਼ਾਰੀ ਦਾ, ਜਿਸ ਤੋਂ ਕਿ ਸਾਰੀ ਦਿੱਲੀ ਪਰੇਸ਼ਾਨ ਹੈ, ਲੋਕ ਪਰੇਸ਼ਾਨ ਨੇ, ਔਰ ਉਹਨਾਂ ਨੇ ਇਸ ਗੱਲ ਤੇ ਭਲੀ ਭਾਂਤ ਲੋਕ ਯਾਦ ਕਰ ਰਹੇ ਨੇ ਜਿਹੜਾ ਪਿਛਲਾ ਸਮਾਂ ਸ਼ੀਲਾ ਦੀਕਸ਼ਿਤ ਜੀ ਦੇ ਸਮੇਂ ਪੰਦਰਾਂ ਸਾਲ ਦਿੱਲੀ ਨੇ ਤਰੱਕੀ ਕੀਤੀ, ਉਸ ਤੋਂ ਬਾਅਦ ਕੋਈ ਦਿੱਲੀ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਸੋ ਦਿੱਲੀ ਵਾਲੇ ਲੋਕ ਚਾਹੇ ਅਸਤੀਫਾ ਇੱਕ ਦੇ ਦੇਣ, ਭਾਵੇਂ ਦੋ ਦੇ ਦੇਣ, ਭਾਵੇਂ ਸਾਰੀ ਮਿਨਿਸਟਰੀ ਬਦਲ ਦੋ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਧਰਾਤਲ ਦੀ ਸਥਿਤੀ ਨਹੀਂ ਨਾ ਬਦਲਣੀ, ਮੁੱਖ ਮੰਤਰੀ ਬਦਲਣਾ ਧਰਾਤਲ ਦੀ ਸਥਿਤੀ ਥੋੜ੍ਹਾ ਬਦਲ ਗਈ ਹੈ। ਵੀ ਦੇਖੋ ਨਾ, ਜੇਲ੍ਹ 'ਚ ਵੀ ਕਦੀ ਇੰਨਾ ਚਿਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਪਹਿਲੀ ਦਿਨ ਹੀ ਕੇਜਰੀਵਾਲ ਸਾਹਿਬ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਜਦੋਂ ਜੇਲ੍ਹ ਗਏ। ਵੀ ਹੁਣ ਇੱਕ ਸਾਲ ਡੇਢ ਸਾਲ ਲੋਕੀ ਖੱਜਲ ਖੁਆਰ ਹੋ ਰਹੇ ਆ, ਕੰਮ ਸਾਰੇ ਰੁਕੇ ਨੇ, ਸਰਕਾਰ ਦੇ ਕੰਮ ਰੁਕੇ ਨੇ, ਹੁਣ ਆਪਾਂ ਆ ਕੇ ਇਲੈਕਸ਼ਨ ਦੇ ਲੱਗੀ ਇਹ ਸਾਰਾ ਕੁਝ ਕੀਤਾ ਆ। ਸੋ ਮੈਂ ਮੇਰਾ ਨਹੀਂ ਖਿਆਲ ਇਹਦਾ ਕੋਈ ਵੀ ਫਰਕ ਧਰਾਤਲ ਤੇ ਹੋਵੇ। ਈਵਨ ਕਿ ਲੋਕ ਅੱਜ ਕਾਂਗਰਸ ਪਾਰਟੀ ਨੂੰ ਯਾਦ ਕਰਦੇ ਔਰ ਕਾਂਗਰਸ ਪਾਰਟੀ ਵਾਸਤੇ ਲੋਕਾਂ ਨੇ ਮਨ ਦਿੱਲੀ 'ਚ ਬਣਿਆ ਪਿਆ ਹੈ।
ਭਾਜੀ, ਪੰਜਾਬ ਦੇ ਵਿੱਚ ਚੌਥੀ ਵਾਰ ਜਿਹੜਾ ਫੇਰ ਬਦਲ ਹੋਇਆ ਕੈਬਨਿਟ ਦਾ, ਕੀ ਲੱਗਦਾ ਕਿ ਕਾਰਗੁਜ਼ਾਰੀ ਨੂੰ ਲੈ ਕੇ ਇਹਨਾਂ ਨੇ ਫੇਰ ਬਦਲ ਕੀਤਾ ਜਾਂ ਕੰਮ ਕਰਨ ਦਾ ਤਜਰਬਾ ਨਹੀਂ ਸੀਗਾ ਜਾਂ ਫਿਰ ਇਹਨਾਂ ਦਾ ਭ੍ਰਿਸ਼ਟਾਚਾਰ ਜਿਹੜਾ ਮਿਲੀ ਭੁਗਤ ਕਰਕੇ ਬਦਲਿਆ ਗਿਆ?
ਦੇਖੋ, ਜਿਸ ਤਰੀਕੇ ਨਾਲ ਪਿਛਲੇ ਸਮੇਂ 'ਚ ਆਮ ਆਦਮੀ ਪਾਰਟੀ ਪੰਜਾਬ 'ਚ ਫੇਲ ਹੋਈ ਹੈ, ਮੇਰਾ ਖਿਆਲ ਇਹ ਵੀ ਇੱਕ ਹਿਸਟਰੀ ਹੋਈ ਹੋ। ਪਹਿਲੀ ਗੱਲ, ਲੋਕ ਸਭਾ ਦੀ ਪਹਿਲੀ ਇਲੈਕਸ਼ਨ ਤਿੰਨਾਂ ਮਹੀਨਿਆਂ ਬਾਅਦ ਹਾਰ ਜਾਣੀ। ਦੂਜੀ ਗੱਲ, ਇਸ਼ਤਿਹਾਰਾਂ ਦੇ ਨਾਲ ਸਰਕਾਰ ਨਹੀਂ ਕਦੀ ਚੱਲਦੀ ਹੁੰਦੀ, ਸਰਕਾਰ ਪਾਲਿਸੀਆਂ ਨਾਲ ਚੱਲਦੀ ਹੈ, ਸਰਕਾਰ ਅੱਛੇ ਨਿਰਣੇ ਲਿਆ ਚੱਲਦੀ ਹੈ। ਸਰਕਾਰ ਪੰਜਾਬ ਦੇ ਲੋਕਾਂ ਨੂੰ ਇੱਕ ਸ਼ਾਂਤਮਈ ਮਾਹੌਲ ਔਰ ਇੱਕ ਜਿਹੜਾ ਭ੍ਰਿਸ਼ਟਾਚਾਰ ਦਾ ਤੰਤਰ ਹੈ ਜਿਹੜਾ ਕਿ ਬਹੁਤ ਗੁਣਾ ਵੱਧ ਗਿਆ ਹੈ, ਉਹਨੂੰ ਉਹਦੇ ਉੱਤੇ ਲਗਾਮ ਲਾਉਣ ਨੂੰ ਇਹ ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀ ਤੇ ਉਹਨਾਂ ਦੇ ਕੰਮਾਂ ਨੂੰ ਤਦ ਹੀ ਤਰਜੀਹ ਦਿੱਤੀ ਜਾ ਸਕਦੀ ਜਾਂ ਮੰਨਿਆ ਜਾ ਸਕਦਾ ਜੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਕੰਮ ਹੋਇਆ ਹੁੰਦਾ। ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ, ਅੱਜ ਹਰ ਮਨ ਦੇ ਵਿੱਚ ਲੋਕਾਂ ਦੀ ਦਹਿਸ਼ਤ ਭਰੀ ਪਈ ਹੈ ਔਰ ਸਰਕਾਰ ਮੂਕ ਦਰਸ਼ਕ ਬਣ ਕੇ ਵੇਖ ਰਹੀ ਹੈ, ਕੋਈ ਧਿਆਨ ਨਹੀਂ ਹੈਗਾ। ਅੱਜ ਹਰ ਜਗ੍ਹਾ ਤੇ ਫਿਰੌਤੀ ਦੀਆਂ ਗੱਲਾਂ ਆ ਰਹੀਆਂ ਨੇ, ਹਰ ਜਗ੍ਹਾ ਤੇ ਹਰ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਗੈਂਗਸਟਰਵਾਦ ਦੀ ਵੱਧਦੀ ਜਾਂਦੀ ਹੈ। ਇਹਦੇ ਨਾਲ ਇੱਕ ਦਹਿਸ਼ਤ ਦਾ ਮਾਹੌਲ ਹੈ ਔਰ ਇਹ ਮੰਤਰੀ ਬਦਲ ਲੈਣ, ਮੁੱਖ ਮੰਤਰੀ ਬਦਲ ਲੈਣ, ਜਿੰਨਾ ਚਿਰ ਇੱਕ ਅੱਛੇ ਤਰੀਕੇ ਦੇ ਨਾਲ ਸੁਲਝਿਆ ਹੋਇਆ ਬੰਦਾ ਉਸ ਸੀਟ ਤੇ ਨਹੀਂ ਬਹਿੰਦਾ, ਓਨਾ ਚਿਰ ਤੁਸੀਂ ਇਹਨਾਂ ਤੋਂ ਆਸ ਨਹੀਂ ਕਰ ਸਕਦੇ। ਸੋ ਇਹਨਾਂ ਦਾ ਭ੍ਰਿਸ਼ਟਾਚਾਰ ਵੀ ਬਹੁਤ ਨੰਗਾ ਹੋਇਆ ਔਰ ਬਹੁਤ ਅਨੈਤਿਕਤਾ ਵਾਲੀਆਂ ਜਿਹੜੀਆਂ ਵੀਡੀਓ ਸਾਨੂੰ ਪਿਛਲੇ ਸਮਿਆਂ 'ਚ ਵੇਖਣ ਨਾਲ ਮਿਲੀਆਂ, ਜਿਹੜੀਆਂ ਕਿ ਇਹੋ ਜਿਹੇ ਲੋਕਾਂ ਤੋਂ ਆਪਾਂ ਆਸ ਨਹੀਂ ਕਰ ਸਕਦੇ। ਸੋ ਅਜਿਹੀਆਂ ਸਾਰੀਆਂ ਚੀਜ਼ਾਂ ਨੂੰ ਲੋਕਾਂ ਨੇ ਇਹਨਾਂ ਇਹ ਜਿਹੀਆਂ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਵੇਖਦਿਆਂ ਹੋਇਆ ਇੱਕ ਸ਼ਗੂਫਾ ਤੇ ਛੱਡਿਆ ਆ ਕਿ ਸ਼ਾਇਦ ਮੰਤਰੀ ਬਦਲਤੇ ਜੀ ਆਹ ਹੋ ਗਿਆ, ਉਹਦੇ ਨਾਲ ਕੀ ਫਰਕ ਪੈਣਾ ਜੀ?
ਭਗਵੰਤ ਮਾਨ ਸਰ
ਜਿਹੜੇ ਬਾਕੀ ਮੰਤਰੀ ਕਰਪਸ਼ਨ ਕਰ ਰਹੇ ਨੇ ਉਹਨਾਂ ਦਾ ਕੀ ਕਰੋਗੇ? ਜੋ ਹਾਲਾਤ ਮਾੜੇ ਨੇ।
ਲੇਕਿਨ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਜੀ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਗੈਂਗਸਟਰਵਾਦ ਜਿਹੜਾ ਘਟਿਆ ਵਾ, ਫਿਰੌਤੀਆਂ ਦੀਆਂ ਕਾਲਾਂ ਘਟੀਆਂ ਨੇ, ਕਿਉਂਕਿ ਤੁਸੀਂ ਦੇਖਦੇ ਹੋ ਵੀ ਪੋਸਟਰ ਲਾ ਲਾ ਕੇ ਉਹ ਆਪਣੀਆਂ ਜਿਹੜੀਆਂ ਵਾਹ ਵਾਹੀ ਲੁੱਟ ਰਹੇ ਨੇ।
ਇਹ ਕੌਣ ਕਹਿ ਰਿਹਾ?
ਮਾਨ ਸਾਹਿਬ ਪੋਸਟਰ ਤੁਹਾਡੇ ਸਾਹਮਣੇ ਲੱਗੇ ਨੇ, ਇੰਨੇ ਗੈਂਗਸਟਰ ਫੜੇ ਗਏ, ਇੰਨੇ ਨਸ਼ੇ ਨਸ਼ਾ ਕਰਨ, ਬਿਲਕੁਲ ਸਰਕਾਰ ਕਹਿ ਰਹੀ ਹੈ ਜੀ।
ਇਹ ਕੌਣ ਕਹਿ ਰਿਹਾ? ਕੌਣ ਕਹਿ ਰਿਹਾ? ਇਹ ਸਰਕਾਰ ਕਹਿ ਰਹੀ ਹੈ।
ਉਸ ਤੋਂ ਬਾਅਦ ਕੱਲ ਉਹਨਾਂ ਨੇ ਨਵੇਂ ਜਿਹੜੇ ਨੇ ਮੁਹੱਲਾ ਕਲੀਨਿਕ ਹੋਰ ਕਹਿੰਦੇ ਵੀ ਆਪਾਂ ਦਿੱਤੇ ਨੇ।
ਬਸ ਫਿਰ ਇਹੋ ਮੈਂ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿਹੜੇ ਸਰਕਾਰ ਕਹਿ ਰਹੀ ਹੈ ਇਹ ਫੜ ਲਏ ਨੇ, ਆਹ ਹੋ ਗਏ ਨੇ, ਅਸੀਂ ਅੰਦਰ ਕਰਤੇ ਹੈ, ਇਹ ਸਿਰਫ ਇੱਕ ਪ੍ਰਚਾਰ ਹੈ ਆਪਣੇ ਆਪ ਨੂੰ ਖੁਸ਼ ਕਰਨ ਲਈ। ਸਿਰਫ ਆਪ ਆਪ ਫੋਟੋ ਵੇਖ ਕੇ ਤਾਂ ਆਪੇ ਖੁਸ਼ ਹੋ ਰਹੇ। ਲੋਕ ਅੱਥਰੂ ਲਹੂ ਦੇ ਰੋ ਰਹੇ ਨੇ ਇਸ ਵੇਲੇ ਪੰਜਾਬ 'ਚ। ਇਹਨਾਂ ਨੂੰ ਇਹਨਾਂ ਨੂੰ ਇੱਕ ਵਾਰੀ ਸੱਤਾ ਸੌ ਪਤਾ ਲੱਗ ਹੀ ਜਾਣਾ ਨਾ। ਹੁਣ ਪਹਿਲਾਂ ਲੋਕ ਸਭਾ 'ਚ ਲੱਗ ਗਿਆ, ਹੁਣ ਅੱਗੇ ਵੀ ਇਹਨਾਂ ਨੂੰ ਸਾਰੀਆਂ ਇਲੈਕਸ਼ਨਾਂ 'ਚ ਪਤਾ ਲੱਗਣਾ। ਸੋ ਇਹ ਕੁਰਾਹੇ ਪਏ ਨੇ ਇਸ ਵੇਲੇ ਪੰਜਾਬ ਨੂੰ ਬਿਲਕੁਲ ਸ਼ਾਂਤ ਮਾਹੌਲ ਜਿਹੜਾ ਇਸ ਸਰਕਾਰ ਨੇ ਦਿੱਤਾ, ਤੇ ਜਿਹੜੇ ਲੋਕ ਵੀ ਇਹ ਕਹਿ ਰਹੇ ਨੇ ਉਹ ਸਿਰਫ ਆਪਣੇ ਉਹਨਾਂ ਦੇ ਕਹਿਣ ਦੇ ਨਾਲ ਪੰਜਾਬ 'ਚ ਮਾਹੌਲ ਨਹੀਂ ਠੀਕ ਹੋਣਾ। ਪੰਜਾਬ 'ਚ ਤੇ ਮਾਹੌਲ ਠੀਕ ਕਰਨਾ ਪਊਗਾ, ਕਾਨੂੰਨ ਵਿਵਸਥਾ ਲਾਗੂ ਕਰਨੀ ਪਊ, ਜਿਹਦੇ 'ਚ ਇਹ ਬੁਰੀ ਤਰ੍ਹਾਂ ਫੇਲ ਹੋਏ ਨੇ। ਜਿੱਥੇ ਤੱਕ ਮੁਹੱਲਾ ਕਲੀਨਿਕ ਦੀ ਗੱਲ ਕੀਤੀ ਹੈ, ਚਲੋ ਮੁਹੱਲਾ ਕਲੀਨਿਕ ਤੇ ਹੇਠਲੇ ਪੱਧਰ ਤੇ ਛੋਟੀਆਂ ਦਵਾਵਾਂ ਦੀ ਗੱਲ ਹੈ, ਤੇ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਇਲਾਜ ਹਮੇਸ਼ਾ ਅਪੋਲੋ ਤੇ ਕਰਾਉਣ ਜਾਣਾ ਪੈਂਦਾ, ਪੀਜੀਆਈ ਵੀ ਨਹੀਂ ਰੁਕਦੇ। ਪੀਜੀਆਈ ਮਾੜਾ, ਸਾਡੇ ਕੋਲ ਡੀਐਮਸੀ ਹੈ, ਪੀਜੀਆਈ ਆ, ਏਮਜ਼ ਬਠਿੰਡੇ ਹੈ। ਇਹਦਾ ਮਤਲਬ ਹੈ ਜਦੋਂ ਇੱਕ ਸਟੇਟ ਦੇ ਮੁਖੀ ਨੂੰ ਆਪਣੇ ਸਿਸਟਮ ਤੇ ਭਰੋਸਾ ਨਹੀਂ ਹੈਗਾ ਤੇ ਲੋਕ ਕਿਵੇਂ ਕਰਨ ਉਹਦੇ ਤੇ?
ਸਰ, ਹਾਈ ਕੋਰਟ ਨੇ ਵੀ ਹੁਣ ਆਰਡਰ ਕੀਤੇ ਆ ਜੀ ਜਲਦ ਤੋਂ ਜਲਦ ਜਿਹੜੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਕਰਵਾਏ। ਕੀ ਲੱਗਦਾ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ ਆਮ ਆਦਮੀ ਪਾਰਟੀ ਨੂੰ?
ਇਹਨਾਂ ਨੇ ਪੰਚਾਇਤੀ ਚੋਣਾਂ ਦਾ ਵੀ ਜ਼ਿਕਰ ਕੀਤਾ ਵਾ, ਕਰਾਵਾਂਗੇ, ਕੀ ਕਰਾ ਪਾਣਗੇ ਇਹ?
ਝੋਨੇ ਦਾ ਸੀਜ਼ਨ ਹੈ, ਉਧਰੋਂ ਕਿਸਾਨਾਂ ਦਾ।
ਕਿਸਾਨਾਂ ਦਾ
ਦੇਖੋ, ਮੈਨੂੰ ਲੱਗਦਾ ਨਹੀਂ ਇਹਨਾਂ ਕੋਈ ਚੋਣਾਂ ਹੋਣ, ਕਿਉਂਕਿ ਚੋਣਾਂ ਕਰਾਉਣ ਵਾਸਤੇ ਬੜਾ ਮਜ਼ਬੂਤ ਨਿਰਣੇ ਲੈਣਾ ਪੈਂਦਾ, ਕਿਉਂਕਿ ਲੋਕਾਂ ਦੇ ਸਾਹਮਣੇ ਤੁਸੀਂ ਜਾਣਾ ਹੈ ਤੇ ਲੋਕਾਂ ਨੇ ਸਵਾਲ ਤੁਹਾਨੂੰ ਕਰਨੇ ਹੈ, ਤੇ ਸਵਾਲਾਂ ਤੋਂ ਹੀ ਭੱਜਦੇ ਨੇ, ਸਵਾਲਾਂ ਦਾ ਜਵਾਬ ਹੀ ਦੇ ਪਾਉਂਦੇ ਨਹੀਂ। ਇਹਨਾਂ ਨੂੰ ਪੁੱਛੋ ਜਿਹੜੀ ਭ੍ਰਿਸ਼ਟਾਚਾਰ ਰੋਕਣ ਵਾਲੀ ਜਿਹੜੀ ਉਹ ਨੰਬਰ ਦਿੱਤਾ ਸੀ, ਉੱਤੇ ਅਜੇ ਤੱਕ ਕਿੰਨੇ ਕੁ ਭ੍ਰਿਸ਼ਟਾਚਾਰ ਦੇ ਪਰਚੇ ਦਰਜ ਹੋ ਗਏ? ਚਿੱਟੇ ਦਿਨ ਅੱਜ ਪੰਜਾਬ ਦੇ ਵਿੱਚ ਅਫਸਰਸ਼ਾਹੀ ਲੁੱਟ ਕਰ ਰਹੀ ਹੈ, ਇਹ ਮੂਕ ਦਰਸ਼ਕ ਬਣੇ ਨੇ, ਉਹਦੇ ਹਿੱਸੇਦਾਰ ਬਣੇ ਨੇ।
ਰੀਤ ਜੀ ਇਹਨਾਂ
ਤੁਸੀਂ ਬਿਲਕੁਲ ਅਟਾਰੀ ਜਿਹਨਾਂ ਦੇ ਖੁਦ ਇਹਨਾਂ ਦਾ ਜਿਹੜਾ
ਆਮ ਆਦਮੀ ਪਾਰਟੀ।
ਜਸਕਰਨ ਸੰਧੂ ਦਾ
ਆਮ ਆਦਮੀ ਪਾਰਟੀ ਦਾ ਇੱਕ